shiromani akali dal ਦੀ ਜ਼ਮਾਨਤ ਜ਼ਬਤ ਹੋ ਗਈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। shiromani akali dal ਦੇ ਪਰਉਪਕਾਰ ਘੁੰਮਣ ਦੀ ਜ਼ਮਾਨਤ ਜ਼ਬਤ ਹੋ ਗਈ ਹੈ, ਪਰ ਬੀਜੇਪੀ ਨੇ ਆਪਣਾ ਰਸੂਖ ਬਚਾ ਲਿਆ। ਬੀਜੇਪੀ ਭਾਵੇਂ ਤੀਸਰੇ ਨੰਬਰ ਤੇ ਹੈ, ਬੀਜੇਪੀ ਦੇ ਲੀਡਰ ਇਸ ਗੱਲ ਦੀ ਖੁਸ਼ੀ ਮਨਾ ਰਹੇ ਹੈ ਕਿ ਉਹ ਆਪਣੀ ਪੋਜੀਸ਼ਨ ਮੇਨਟੇਨ ਕਰਨ ਦੇ ਵਿੱਚ ਕਾਬਿਲ ਰਹੇ ਨੇ। ਪਰ ਸਵਾਲ ਇਹ ਹੈ ਕਿ ਕੀ ਬੀਜੇਪੀ ਤੇ ਅਕਾਲੀ ਦਲ ਦੇ ਵਿੱਚ ਜਿਹੜਾ ਸੰਭਾਵੀ ਗੱਠਜੋੜ ਮੰਨਿਆ ਜਾ ਰਿਹਾ ਸੀ ਹੁਣ ਤੱਕ, ਉਹ ਹੁਣ ਇਸ ਪੋਜੀਸ਼ਨ ਦੇ ਮੱਦੇਨਜ਼ਰ ਵੀ ਅਮਲ ਦੇ ਵਿੱਚ ਆਵੇਗਾ, ਜਿੱਥੇ ਬੀਜੇਪੀ ਇਹ ਜਾਣਦੀ ਹੈ ਕਿ ਪਰਉਪਕਾਰ ਘੁੰਮਣ ਜਾਂ ਅਕਾਲੀ ਦਲ ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਨੇ ਕੀਤੀ, ਇਸ ਦੇ ਬਾਵਜੂਦ ਵੀ ਜ਼ਮਾਨਤ ਜ਼ਬਤ ਹੋ ਗਈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲਾਇਆ ਗਿਆ ਜ਼ੋਰ ਜ਼ਾਇਆ ਚਲਾ ਗਿਆ, ਬਿਕਰਮ ਸਿੰਘ ਮਜੀਠੀਆ ਦਾ ਰੋਡ ਸ਼ੋਅ ਦਾ ਹਿੱਸਾ ਬਣਨਾ ਜ਼ਾਇਆ ਚਲਾ ਗਿਆ, ਘਰ ਵਾਪਸੀਆਂ ਕਰਾਉਣੀਆਂ ਸਿਕੰਦਰ ਸਿੰਘ ਮਲੂਕਾ ਦੀਆਂ, ਸੋਹਣ ਸਿੰਘ ਠੰਡਲ ਦੀਆਂ ਜਾਂ ਦੂਸਰੀ ਪਾਰਟੀਆਂ ਦੇ ਵਿੱਚੋਂ ਮਹਿਲਾ ਲੀਡਰ ਕੱਢ ਕੱਢ ਕੇ ਲਿਆਉਣੇ, ਇਹ ਜ਼ਾਏ ਚਲਾ ਜ਼ਾਇਆ ਚਲਾ ਗਿਆ। ਤੇ ਕੀ ਹੁਣ ਬੀਜੇਪੀ ਗੱਠਜੋੜ ਦੇ ਬਾਰੇ ਸੋਚੇਗੀ? ਬੜੇ ਲੀਡਰ ਤਾਂ ਇਹ ਵੀ ਦਾਅਵਾ ਕਰਦੇ ਆ ਕਿ ਬੀਜੇਪੀ ਤਾਂ ਸੋਚ ਹੀ ਨਹੀਂ ਰਹੀ, ਬੜੇ ਲੀਡਰ ਤਾਂ ਇਹ ਵੀ ਦਾਅਵਾ ਕਰਦੇ ਆ ਕਿ ਬੀਜੇਪੀ ਤਾਂ ਇਸ ਬਾਰੇ ਵਿਚਾਰ ਹੀ ਨਹੀਂ ਰਹੀ। ਪਰ ਕਿਤੇ ਨਾ ਕਿਤੇ ਬੁੱਧੀਜੀਵੀ ਚਰਚਾਵਾਂ ਕਰਦੇ ਨੇ ਕਿ ਜੇ ਬੀਜੇਪੀ ਪੰਜਾਬ ਦੇ ਵਿੱਚ ਸਟਰੋਂਗ ਹੋਣਾ ਚਾਹੁੰਦੀ ਹੈ ਤਾਂ ਉਸ ਨੂੰ ਕਿਤੇ ਨਾ ਕਿਤੇ ਸੋ ਕਾਲਡ ਖੇਤਰੀ ਪਾਰਟੀ ਦੀ ਜ਼ਰੂਰਤ ਹੈ, ਕਈ ਥਾਵਾਂ ਦੇ ਉੱਤੇ ਅਕਾਲੀ ਦਲ ਦੀ ਜ਼ਰੂਰਤ ਹੈ। ਪਰ ਮੌਜੂਦਾ ਸਮੀਕਰਨਾਂ ਦੇ ਮੱਦੇਨਜ਼ਰ ਸ਼ਾਇਦ ਇਹ ਤੱਥ ਵੀ ਕਿਤੇ ਨਾ ਕਿਤੇ ਧੁੰਦਲੇ ਪੈ ਜਾਂਦੇ ਨੇ। ਹੁਣ ਜੇ ਕੱਲ੍ਹ ਦੀ ਚੋਣ ਦੀ ਗੱਲ ਕਰੀਏ, ਨਤੀਜੇ ਸਾਹਮਣੇ ਹੈ। ਨਤੀਜਿਆਂ ਦੇ ਵਿੱਚ ਪਰਉਪਕਾਰ ਘੁੰਮਣ ਸਾਫ਼ ਤੌਰ ਦੇ ਉੱਤੇ ਉਹਨਾਂ ਨੂੰ ਅੱਠ ਹਜ਼ਾਰ ਦੋ ਸੌ ਤਿੰਨ ਵੋਟਾਂ ਪਈਆਂ ਨੇ। ਜੇ ਸੰਪੂਰਨ ਤੌਰ ਦੇ ਉੱਤੇ ਡੈਫਿਸਿਟ ਦੇਖੀਏ, ਛੱਬੀ ਹਜ਼ਾਰ ਨੌ ਸੌ ਛਿਹੱਤਰ ਵੋਟਾਂ ਦਾ ਡੈਫਿਸਿਟ ਰਿਹਾ ਔਰ ਜ਼ਮਾਨਤ ਜ਼ਬਤ ਹੋਈ ਹੈ। ਤੇ ਦੂਜੇ ਪਾਸੇ ਜੀਵਨ ਗੁਪਤਾ ਜਿਹੜੇ ਭਾਰਤੀ ਜਨਤਾ ਪਾਰਟੀ ਤੋਂ ਚੋਣ ਲੜੇ, ਵੀਹ ਹਜ਼ਾਰ ਤਿੰਨ ਸੌ ਤੇਈ ਵੋਟਾਂ ਲੈਣ ਦੇ ਵਿੱਚ ਕਾਮਯਾਬ ਰਹੇ, ਡੈਫਿਸਿਟ ਰਿਹਾ ਚੌਦਾਂ ਹਜ਼ਾਰ ਅੱਠ ਸੌ ਛਪੰਜਾ ਵੋਟਾਂ ਦਾ। ਪਰ ਸਵਾਲ ਇਹ ਹੈ ਕਿ ਕੀ ਇਹ ਦੋਵੇਂ ਪਾਰਟੀਆਂ ਹੁਣ ਕਰੀਬ ਆਉਣਗੀਆਂ? ਇਹ ਦੋਵੇਂ ਪਾਰਟੀਆਂ ਕੀ ਰਲੇਵਾਂ ਕਰਨਗੀਆਂ? ਵੀਹ ਸੌ ਸਤਾਈ ਤੋਂ ਪਹਿਲਾਂ ਬੜੇ ਸਮੀਕਰਨ ਬਦਲਨੇ ਨੇ। ਉਹਦੇ ਦਰਮਿਆਨ ਹੋ ਸਕਦਾ ਕਿ ਐਸਜੀਪੀਸੀ ਦੀ ਚੋਣ ਹੋ ਜਾਵੇ, ਉਹਦੇ ਦਰਮਿਆਨ ਹੋ ਸਕਦਾ ਕਿ ਨਵਾਂ ਅਕਾਲੀ ਦਲ ਹੋਂਦ ਵਿੱਚ ਆ ਜਾਵੇ, ਉਹਦੇ ਦਰਮਿਆਨ ਹੋ ਸਕਦਾ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਕੋਈ ਨਵਾਂ ਯੂ ਟਰਨ ਲੈ ਲਵੇ। ਯਾਨੀ ਕਿ ਬਹੁਤ ਸਾਰੇ ਵਿਚਾਰ ਇਸ ਵੇਲੇ ਇਕੱਠਿਆਂ ਕੰਮ ਕਰ ਰਹੇ ਹੈ ਔਰ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਧੜੇ ਦੀ ਪਰਫਾਰਮੈਂਸ ਤੋਂ ਬਾਅਦ ਬੀਜੇਪੀ ਰਲੂਗੀ ਜਾਂ ਨਹੀਂ ਰਲੂਗੀ, ਇਹਦੇ ਇਹ ਸਵਾਲਾਂ ਦੇ ਵਿਚਾਲੇ ਫਿਲਹਾਲ ਦੁਬਿਧਾ ਬਣ ਕੇ ਫਸਿਆ ਹੋਇਆ। ਖਾਸ ਤੌਰ ਤੇ ਉਦੋਂ ਜਦੋਂ ਸੁਨੀਲ ਜਾਖੜ ਜਿਹੜੇ ਪੰਜਾਬ ਪ੍ਰਧਾਨ ਨੇ ਬੀਜੇਪੀ ਦੇ, ਉਹ ਰਲੇਵੇਂ ਦੀ ਗੱਲ ਕਰਦੇ ਹੈ, ਉਸ ਤੋਂ ਬਾਅਦ ਅਨੁਮਾਨ ਲਾਏ ਜਾਂਦੇ ਆ ਕਿ ਪੰਜਾਬ ਜਿਹੜੀ ਲੀਡਰਸ਼ਿਪ ਹੈ ਉਹ ਅਕਾਲੀ ਦਲ ਦੇ ਨਾਲ ਰਲਣ ਨੂੰ ਤਿਆਰ ਹੈ, ਤੇ ਦੂਸਰੇ ਪਾਸੇ ਇਹ ਚਰਚਾਵਾਂ ਹੁੰਦੀਆਂ ਕਿ ਕੇਂਦਰ ਦੀ ਲੀਡਰਸ਼ਿਪ ਜਿਹੜੀ ਆ ਉਹ ਨਹੀਂ ਚਾਹੁੰਦੀ। ਬਹੁਤ ਕੁਝ ਇਸ ਵੇਲੇ ਚਰਚਾ ਦਾ ਵਿਸ਼ਾ ਹੈ, ਪਰ ਆਉਂਦੇ ਸਮੇਂ ਦੇ ਵਿੱਚ ਕੀ ਕੁਝ ਹੋਵੇਗਾ, ਸਵਾਲ ਅਜੇ ਵੀ ਉਹੀ ਬਰਕਰਾਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਤੁਹਾਡੇ ਰਾਏ ਮੁਤਾਬਕ ਇਹ ਗੱਠਜੋੜ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਇਹ ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ Oneindia Punjabi ਤੇ।